ਜੀ, ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਇੱਕ ਮਾਰਚ ਸਾਰਿਆਂ ਦੇ ਸਹਿਯੋਗ ਦੇ ਨਾਲ ਕੱਢਣ ਜਾ ਰਹੇ ਹਾਂ ਕਿ ਜਿਸ ਨਾਲ ਅਸੀਂ ਨਸ਼ਿਆਂ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕਰ ਸਕੀਏ ਅਤੇ ਆਮ ਜਨਤਾ ਦੇ ਵਿੱਚ ਇਸ ਸੰਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ। ਸੋ ਇਸ ਵਿੱਚ ਸਾਡੇ ਐਨਸੀਸੀ, ਐਨਐਸਐਸ, ਸਕੂਲ ਦੇ ਬੱਚੇ, ਐਨਜੀਓਜ਼ ਤੇ ਬਾਕੀ ਸਾਰੇ ਸਰਕਾਰੀ ਵਿਭਾਗ ਸ਼ਾਮਿਲ ਨੇ।
ਸਰ, ਕਿੱਧਰ ਕਿੱਧਰ ਰੂਟ ਰਹੇਗਾ?
ਇਹ ਲਿਟਲ ਫਲਾਵਰ ਕਨਵੈਂਟ ਸਕੂਲ ਤੋਂ ਹੁੰਦਾ ਹੋਇਆ ਸ਼ਹਿਰ ਦੇ ਮੇਨ ਹਨੂੰਮਾਨ ਚੌਂਕ ਦੇ ਰਾਹੀਂ ਸਰਕਾਰੀ ਕਾਲਜ ਤੱਕ ਜਾਏਗਾ।
ਕੀ ਮੈਸੇਜ ਦੇ ਜਾਂਦੇ ਹੋ?
ਮੇਨ ਮੈਸੇਜ ਇਹੋ ਹੀ ਹੈ ਕਿ ਬਈ ਜੋ ਗਵਰਨਮੈਂਟ ਨੇ ਨਸ਼ਿਆਂ ਦੇ ਖਿਲਾਫ ਅਵੇਅਰਨੈਸ ਸਟਾਰਟ ਕੀਤੀ ਹੈ, ਡਰਾਈਵ ਸਟਾਰਟ ਕੀਤੀ ਹੈ, ਉਸ ਵਿੱਚ ਹਰ ਸਿਟੀਜ਼ਨ, ਹਰ ਸ਼ਹਿਰੀ ਆਪਣਾ ਵੱਧ ਚੜ੍ਹ ਕੇ ਯੋਗਦਾਨ ਦੇਵੇ ਅਤੇ ਜੇਕਰ ਕਿਸੇ ਨੂੰ ਕੋਈ ਵੀ ਇਸ ਸੰਬੰਧੀ ਸੂਚਨਾ ਮਿਲਦੀ ਹੈ, ਉਹ ਸੂਚਨਾ ਕੰਸਰਨਡ ਅਧਿਕਾਰੀਆਂ ਤੱਕ ਪਹੁੰਚਾਈ ਜਾਵੇ ਅਤੇ ਘਰ ਘਰ ਇਸ ਨਸ਼ਿਆਂ ਦੇ ਖਿਲਾਫ ਜੋ ਸੰਦੇਸ਼ ਹੈ, ਉਸ ਨੂੰ ਅਸੀਂ ਪਹੁੰਚਾ ਸਕੀਏ।
ਇਹਦੇ ਵਿੱਚ ਕੋਈ ਸਰਕਾਰੀ ਨੰਬਰ ਵੀ ਜਾਰੀ ਕੀਤਾ ਗਿਆ?
ਹਾਂਜੀ, ਹਾਂਜੀ, ਸਰਕਾਰੀ, ਉਹ ਵੀ ਅਸੀਂ ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰ ਲੈਂਦੇ ਹਾਂ।